ਸੋ ਵੀਰ ਮੇਰਿਓ, ਅੰਮ੍ਰਿਤ ਵੇਲਾ ਹੋ ਚੁੱਕਿਆ ਤੇ ਭੂਤਾਂ ਚੜੇਲਾਂ ਵਾਲਾ ਜਿਹੜਾ ਟਾਈਮ ਸੀ ਬਾਈ ਜੀ, ਉਹ ਖਤਮ ਹੋ ਚੁੱਕਿਆ। ਸੋ ਆਪਾਂ ਚਾਹ ਦੀ ਭਰ ਕੇ ਕੇਨੀ ਪਹੁੰਚ ਗਏ ਹਾਂ ਗੱਡੀ ਕੋਲੇ। ਹੁਣ ਆਪਾਂ ਠਾਵਾਂਗੇ ਤਾਰੀ, ਉੱਠ ਫੜ ਚਾਹ ਦੀ ਬਾਟੀ। ਵਾਹਿਗੁਰੂ ਸਤਨਾਮ। ਚੱਕ ਤਾਰੀ, ਹੋ ਗਿਆ ਅੰਮ੍ਰਿਤ ਵੇਲਾ, ਲੈ ਬਾਬੇ ਦਾ ਨਾਂ। ਚਲੀਏ ਫਿਰ, ਬੋਲੀਏ ਵਾਹਿਗੁਰੂ। ਸੋ ਵੀਰ ਮੇਰਿਓ, ਪੰਜ ਵੱਜ ਚੁੱਕੇ ਨੇ, ਚਾਰ ਕੁ ਵਜੇ ਆਪਾਂ ਉੱਠੇ ਸੀ ਨਹਾ ਧੋ ਕੇ, ਕਿਉਂਕਿ ਸੌਣਾ ਬੜਾ ਜ਼ਰੂਰੀ ਹੈ ਹਨਾ। ਸੋ ਬਾਕੀ ਕਾਫੀ ਟਾਈਮ ਹੋ ਗਿਆ ਯਾਰ ਵੀ ਆਪਾਂ ਰਾਤ ਰੂਤ ਘੱਟ ਹੀ ਲਾਈ ਸੀ ਹਨਾ। ਸੋ ਇਸ ਕਰਕੇ ਹੁਣ ਥੋੜ੍ਹਾ ਜਿਹਾ ਰੈਗੂਲਰ ਸੌਂਦੇ ਕਰਕੇ ਨੀਂਦ ਪੈਂਦੀ ਆ, ਫਿਰ ਉਹਦੇ ਨਾਲ ਚੰਗਾ ਅਸੀਂ ਸੋਚਦੇ ਹਾਂ ਵੀ ਘਰੇ ਹੀ ਆ ਜਿਹੜਾ ਸੁੱਤਾ ਜਾਵੇ, ਦੋ ਚਾਰ ਘੰਟੇ ਲੇਟ ਸਹੀ, ਬਾਕੀ ਕਿਹੜਾ ਜਾਣ ਸਾਰ ਲਵਾ ਲੈਣੇ ਹਨ। ਸੋ ਆਪਾਂ ਮਾਰੀਏ ਸੈਲਫ ਲੈ ਕੇ ਵਾਹਿਗੁਰੂ ਦਾ ਨਾਮ। ਵਾਹਿਗੁਰੂ ਬਾਬਿਆ ਮਿਹਰ ਸੱਚਿਆ ਪਾਤਸ਼ਾਹ। ਉਹ ਸਾਹਮਣੇ ਬਾਬਾ ਵਿਸ਼ਵਕਰਮਾ ਜੀ ਦਾ ਮੰਦਿਰ ਆ, ਠੀਕ ਹੈ ਜੀ। ਸੋ ਨਤਮਸਤਕ ਉਹਨਾਂ ਨੂੰ ਆਪਾਂ ਆਉਣ ਸਾਰ ਹੋ ਗਏ ਸੀ। ਬਾਕੀ ਜਦੋਂ ਆਪਾਂ ਆਪਣੇ ਘਰੋਂ ਆਉਂਦੇ ਆ, ਗੁਰਦੁਆਰਾ ਸਾਹਿਬ ਆਪਾਂ ਨੂੰ ਰਸਤੇ 'ਚ ਹੀ ਪੈਂਦਾ, ਸੋ ਜ਼ਰੂਰ ਮੱਥਾ ਟੇਕ ਕੇ ਆਈਦਾ, ਚਾਹੇ ਬਾਹਰੋਂ ਟੇਕ ਕੇ ਆਈਏ। ਤੁਸੀਂ ਭਰਾ ਜਦੋਂ ਕਿਤੇ ਜਾਂਦੇ ਹੁੰਦੇ ਹੋ ਤਾਂ ਮੱਥਾ ਜ਼ਰੂਰ ਟੇਕ ਕੇ। ਤਾਰੀ ਚਾਹ ਨਹੀਂ ਪੀਣੀ? ਕਿਉਂ ਨਹੀਂ ਪੀਂਦਾ? ਮੂਡ ਨਹੀਂ ਹੈਗਾ, ਇਹਦਾ ਮਤਲਬ ਕੀ ਹੈ? ਮੂਡ ਬਣਾਈਏ ਫਿਰ। ਬੈਠਾ ਹੋਇਆ ਬੰਦਿਆਂ ਨੂੰ, ਜਾ ਲੈ ਪੀ, ਇੱਥੇ ਬਹਿ ਜਾ ਸੀਟ ਦੇ ਨਾਲ ਮੇਰੇ। ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ।
ਆਓ ਵੀ ਮਿੱਤਰੋ, ਜਵਾਨ ਉੱਠ ਚੁੱਕੇ ਨੇ, ਉੱਠ ਗਏ ਜਵਾਨ। ਬਾਅਦ ਚੋਂ ਟੀਕੇ ਜਿਹੜੇ ਮੋਬਾਈਲ ਹੋ ਰਹੇ ਨੇ ਉਹ ਦਸ ਘੰਟਿਆਂ 'ਚ ਹੱਥਾਂ 'ਚ ਆਉਣੇ ਚਾਹੀਦੇ ਨੇ ਉੱਠਣ ਸਾਰ। ਹੋਰ ਕੁਛ ਤੇ ਆਵੇ ਨਾ ਤੇ ਆਵੇ, ਹੋਰ ਕੁਝ ਮਿਲੇ ਨਾ ਮਿਲੇ, ਹੋਰ ਕੁਝ ਲੱਭੇ ਨਾ ਲੱਭੇ, ਮੋਬਾਈਲ ਜਿਹੜਾ ਉਹ ਹਰੇਕ ਦਸ ਸੈਕਿੰਡ ਦੇ ਬਾਅਦ ਆਪਣੇ ਹੱਥ ਮੇ ਹੋਣਾ ਚਾਹੀਏ ਰੇ ਭਾਈ। ਮੋਬਾਈਲ ਲਗਾੜਾ ਵਾਲਾ ਲਾਈਚਿੰਗ ਵਾਲਾ। ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਬਨੂੜ ਜੀ। ਸੋ ਬਨੂੜ ਆਪਾਂ ਪੁਲ ਦੇ ਥੱਲੇ ਦੀ ਹੋਣਾ, ਕਿਉਂਕਿ ਆਪਾਂ ਨਿਕਲਣਾ ਜੀ ਲਾਲੜੂ ਨੂੰ। ਸੋ ਫਲਾਈਓਵਰ ਆ ਚੁੱਕਿਆ, ਉੱਪਰ ਦੀ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਗਿਆ ਜੀਰਕਪੁਰ ਨੂੰ, ਤੇ ਨੀਚੇ ਦੀ ਹੋ ਜਾਣਾ ਜੀ ਇੱਧਰ ਨੂੰ ਆਪਣਾ ਸ਼ੰਭੂ। ਠੀਕ ਹੈ ਜੀ, ਸ਼ੰਭੂ ਵਾਲੇ ਰੋਡ ਤੋਂ ਜੇ ਤੁਸੀਂ ਇੱਧਰ ਨੂੰ ਮੁੜੋਗੇ ਤਾਂ ਖਰੜ ਲਾਂਡਰਾਂ ਗਿਆ ਜੀ, ਤੇ ਇੱਧਰ ਨੂੰ ਅੰਬਾਲੇ ਵਾਲੇ ਰੋਡ ਤੇ ਸ਼ੰਭੂ ਜਾਣੀ ਕਿ ਜਾ ਨਿਕਲਦਾ, ਤੇ ਵਿਚਾਲੋਂ ਇੱਕ ਰੋਡ ਮੁੜਦਾ ਜੀ ਜਿਹੜਾ ਕਿ ਜਾਂਦਾ ਸ਼ਾਰਟਕਟ ਲਾਲੜੂ। ਜੋ ਜਿਨ੍ਹਾਂ ਭਰਾਵਾਂ ਨੇ ਪਹਿਲਾਂ ਜੀਰਕਪੁਰ ਢੋਇਆ ਉਹਨਾਂ ਨੂੰ ਪਤਾ ਹੋਊ। ਇੱਧਰੋਂ ਡੇਰਾ ਬਸੀ ਵਗੈਰਾ ਤੋਂ ਜਦੋਂ ਮਾਲ ਆਉਂਦਾ ਸੀ ਨਾ, ਮੁਬਾਰਕਪੁਰ ਜ਼ਿਆਦਾ ਚੱਲਦਾ ਸੀ, ਤਾਂ ਗੱਡੀਆਂ ਜ਼ਿਆਦਾਤਰ ਜਿਹੜੀਆਂ ਉਹ ਲਾਲੜੂ ਹੋ ਕੇ ਹੀ ਆਉਂਦੀਆਂ ਸੀਗੀਆਂ। ਲਓ ਵੀ ਦੋਸਤੋ, ਆਪਾਂ ਫਲਾਈਓਵਰ ਦੇ ਥੱਲੇ ਦੀ ਜਿਹੜੀ ਮਾਰਕੀਟ ਆ ਉਹਦੇ ਨਾਲ ਨਾਲ ਲੰਘ ਰਹੇ ਹਾਂ। ਸੋ ਫਲਾਈਓਵਰ ਬਹੁਤ ਵੱਡਾ, ਤੇ ਬਾਕੀ ਇਸ ਰੋਡ ਤੇ ਬਈ ਵੱਡੇ ਵੱਡੇ ਫਲਾਈਓਵਰ ਨੇ ਤੇ ਵੱਡੇ ਵੱਡੇ ਟੂਲ ਆ। ਕਹਿੰਦੇ ਟੂਲ ਇੱਕ ਵਾਰ ਜਦੋਂ ਤੁਸੀਂ ਕਟਵਾ ਲਿਆ ਤਾਂ ਸੱਠ ਕਿਲੋਮੀਟਰ ਦੇ ਡਿਸਟੈਂਸ 'ਤੇ ਤੁਹਾਨੂੰ ਟੂਲ ਮਿਲੂਗਾ, ਅਦਰਵਾਈਜ਼ ਨਹੀਂ ਮਿਲੂਗਾ। ਪਰ ਇੱਥੇ ਇੱਥੇ ਪਤੰਦਰਾਂ ਨੇ ਪੱਚੀ ਪੱਚੀ ਕਿਲੋਮੀਟਰ ਦੇ ਟੂਲ ਟੈਕਸ ਲਾਏ ਪਿਆ, ਇੱਕ ਰਾਜਪੁਰੇ ਦੇ ਉਰਲੇ ਪਾਸੇ, ਇੱਕ ਰਾਏਪੁਰੇ ਦੇ ਪਰਲੇ ਪਾਸੇ। ਸੋ ਰੋਡ ਤਾਂ ਵਧੀਆ ਨਜ਼ਾਰੇਦਾਰ ਨੇ, ਪਰ ਟੂਲ ਟੈਕਸ ਬਹੁਤ ਨੇ ਬਾਈ। ਠੀਕ ਆ ਜੀ। ਸੋ ਜਿਵੇਂ ਆਪਾਂ ਇੱਥੋਂ ਟਰਨ ਕਰਾਂਗੇ ਸ਼ੰਭੂ ਵਾਲੀ ਸਾਈਡ ਨੂੰ ਬਾਈ ਜੀ, ਤੇ ਬਸ ਆਪਾਂ ਮੁੜਨ ਹੀ ਲੱਗੇ ਸੀ, ਸਾਹਮਣੇ ਮੇਰੀ ਨਿਗਾਹ ਪਈ ਕਿ ਖੜ੍ਹੇ ਆ ਟਰੈਫਿਕ ਵਾਲੇ, ਜਿਹੜੀ ਕਿ ਉਹਨਾਂ ਨੇ ਇੱਕ ਗੱਡੀ ਰੋਕੀ ਹੋਈ ਸੀ। ਮੈਨੂੰ ਪਤਾ ਸੀ ਕਿ ਹੱਥ ਹੁਣ ਆਪਾਂ ਨੂੰ ਵੀ ਮਾਰਨਗੇ। ਉਹੀ ਗੱਲ ਹੋਈ ਜਿਹਦਾ ਡਰ ਸੀ, ਉਹ ਗੈਸਾਂ ਵਾਲੀ ਗੱਡੀ ਤੁਰ ਗਈ ਤੇ ਆਪਣੀ ਗੱਡੀ ਜਦੋਂ ਜੰਪ 'ਤੇ ਆਈ ਤਾਂ ਉਹਨਾਂ ਨੇ ਫਿਰ ਆਪਣੀ ਗੱਡੀ ਨੂੰ ਦਿੱਤਾ ਹੱਥ, ਲਾ ਲਓ ਕਹਿੰਦੇ ਸਾਈਡ 'ਤੇ। ਸੋ ਆਪਾਂ ਮਿੱਤਰੋ ਆਪਣੀ ਮੋਟਰ ਨੂੰ ਲਾ ਦਿੱਤਾ ਸਾਈਡ 'ਤੇ, ਕਿਉਂਕਿ ਹੁਣ ਜਦੋਂ ਉਹਨਾਂ ਨੇ ਰੋਕ ਹੀ ਲਿਆ ਤਾਂ ਗੱਲਬਾਤ ਤਾਂ ਤੁਹਾਨੂੰ ਪਤਾ ਵੀਰ ਕਰਨੀ ਪੈਣੀ ਆ। ਗੱਡੀ ਲਾਈ ਆਪਾਂ ਸਾਈਡ 'ਤੇ ਤੇ ਉਤਰ ਕੇ ਚੱਲਦੇ ਹਾਂ ਕੋਲ। ਕਹਿਣਾ ਕੀ ਸੀ, ਦਿਨੇ ਆਹੀ ਪੰਗੇ ਹੁੰਦੇ ਨੇ, ਹੋਰ ਦਿਨੇ ਕੀ।
ਹੋਰ ਰਾਤ ਰਾਤ ਟੱਪ ਜਾ।
ਟਾਈਮ ਨਾਲ ਗੱਡੀ ਆਇਆ ਵੀ ਕਹਿੰਦਾ ਓਵਰ ਹੈਟ ਆ। ਉਹ ਇੱਕ ਚਾਹ ਬਣਾਉਣ ਵਾਲਾ ਉਹਨੂੰ ਭੇਜਤਾ, ਦੇਖ ਕੇ ਆ। ਉਹ ਕਹਿੰਦਾ ਇਹ ਗੱਡੀ ਦੇ ਚਾਰ ਲਾਈਟਾਂ ਲੱਗੀਆਂ, ਪ੍ਰੈਸ਼ਰ ਹਾਰਨ ਵੀ ਹੋਊ ਇਹਦੇ ਤਾਂ। ਵੀ ਪ੍ਰੈਸ਼ਰ ਹਾਰਨ ਕਿਹਦੇ ਨਹੀਂ ਹੁੰਦਾ?
ਸਾਰੇ ਉਹਦੇ ਪ੍ਰੈਸ਼ਰ ਆ।
ਕਹਿੰਦਾ ਚਲਾਨ ਕਰੂੰ। ਮੈਂ ਕਿਹਾ ਕਾਹਦਾ? ਕਹਿੰਦਾ ਓਵਰ ਹੈਡ ਦਾ। ਮੈਂ ਬਾਰਾਂ ਕੁ ਫੁੱਟ ਹੈਟ ਆ, ਮੈਂ ਤੇਰਾਂ ਸਵਾ ਤੇਰਾਂ ਛੱਡ ਦਿੰਦੇ ਨੇ। ਆਰਸੀ ਤੇ ਦਿਖਾ, ਕਹਿੰਦਾ ਲਿਖੀ ਹੋਈ। ਮੈਂ ਕੋਈ ਨਹੀਂ ਦਿਖਾ ਦੇ ਫਿਰ, ਹਨਾ। ਬਾਕੀ ਸਾਰੇ ਰੂਲਾਂ ਦਾ ਬਾਈ ਆਪਾਂ ਪੂਰੇ ਹੁੰਦੇ ਨਹੀਂ। ਤੇ ਫਿਰ ਗਾਂਧੀ ਬਾਪੂ ਦੀ ਪਾਤੀ ਸਿਫਾਰਸ਼ ਆਪਾਂ ਨੇ, ਫਿਰ ਕਹਿੰਦੇ ਸਾਰਾ ਕੁਝ ਓਕੇ ਤੇਰਾ ਤਾਂ ਠੀਕ ਆ, ਭਾਜਾ।
ਆਏ ਆ ਬਾਈ, ਇਹ ਕਰਪਸ਼ਨ, ਰਿਸ਼ਵਤ ਖੋਰੀਆਂ ਜੇ ਕਿਤੇ ਬੰਦ ਹੋ ਜਾਣ ਨਾ।
ਇਹ ਭੈਣੇ ਦੇ ਯਾਰ ਜਣੇ ਦਾ ਬਾਹਲਾ ਬੰਦਾ ਫਸਾ। ਇਹ ਟੱਪ ਹੀ ਤਿੰਨ ਚਾਰ ਰੁਪਏ ਇੱਥੋਂ।
ਹੋਰ ਚਿਰ ਬਾਅਦ ਆਇਆ ਦਾਰੀ, ਉਹ ਮੈਨੂੰ ਆਇਆ ਵੀ ਚੱਲ ਇੰਟਰਲੋਡ ਦਾ ਹੈ ਕੀ। ਲਓ ਜੀ, ਆ ਉਦੋਂ ਥੋੜਾ ਅੱਗੇ ਆ ਕੇ ਜੀ ਇੱਥੋਂ ਮੁੜ ਜਾਂਦਾ ਮਾਰਕੀਟ ਜੀ ਕ੍ਰਾਸ ਕਰਕੇ। ਕੰਡਕਟਰ ਸਾਈਡ ਰੋਡ ਆ ਜਿਹੜਾ ਲਾਲੜੂ ਨੂੰ, ਵੈਸੇ ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੀ ਹੋਊ ਤੇ ਬਾਕੀ ਕਈ ਤਾਂ ਹਲੇ ਵੀ ਇਸ ਰੋਡ ਤੇ ਪੱਕੇ ਚੱਲਦੇ ਹੋਣੇ ਆ। ਸੋ ਇੱਥੋਂ ਆਪਾਂ ਨੇ ਜੀ ਟਰਨ ਲੈ ਲਿਆ ਜੀ ਲਾਲੜੂ ਨੂੰ ਕੰਡਕਟਰ ਸਾਈਡ।
ਉਹਨਾਂ ਨੇ ਪ੍ਰਾਈਵੇਟ ਬੰਦਾ, ਉਹ ਕਹਿੰਦਾ ਗੱਡੀ ਦੇ ਕਹਿੰਦਾ ਚਾਰ ਲਾਈਟਾਂ ਲੱਗੀਆਂ, ਵਨ ਟੂ ਐਂਡ ਦੋ ਥੱਲੇ। ਫੇਰ ਉਹਨੇ ਦੋ ਛੋਟੀਆਂ ਦੇਖ ਲਈਆਂ ਥੱਲੇ, ਕਹਿੰਦਾ ਛੇ ਲਾਈਟਾਂ ਲੱਗੀਆਂ, ਪ੍ਰੈਸ਼ਰ ਹਾਰਨ ਵੀ ਲੱਗਿਆ। ਸੋ ਪ੍ਰੈਸ਼ਰ ਹਾਰਨ ਬਿਨਾਂ ਵੀਰੇ ਕੌਣ ਪਰੇ ਹੁੰਦਾ ਇੱਥੇ? ਕੋਈ ਨਹੀਂ ਹੁੰਦਾ ਬਾਈ, ਹਨਾ? ਸੋ ਟੀ ਟੀ ਜਿੰਨਾ ਮਰਜ਼ੀ ਕਰੀ ਚੱਲ, ਕੋਈ ਇੱਥੇ ਸੁਣਦਾ ਨਹੀਂ। ਅਗਲਾ ਕਹਿੰਦਾ ਆਪੇ ਲੰਘ ਜਾਓ ਪਰਾਂ ਦੀ। ਜਦੋਂ ਪਰ ਵੱਡਾ ਹਾਰਨ ਮਾਰੀ ਤਾਂ ਫਿਰ ਸਾਰੇ ਕਹਿੰਦੇ ਵੀ ਬਾਈ ਮਾੜਾ ਜਿਹਾ ਸਾਈਡ ਤੇ ਹੋ ਜਾ, ਉਹ ਭੈਣ ਦਾ ਵੀਰਾ ਆਉਣਾ ਉੱਤੇ ਚੜ੍ਹ ਦੇ ਆਦੇ। ਹੁਣ ਆ ਪਾਂ ਪਾਂ ਕਰਦਾ ਜਾਂਦਾ ਬਾਈ। ਸੋ ਪਾਂ ਪਾਂ ਵਾਲਿਆਂ ਨੂੰ ਕੋਈ ਨਹੀਂ ਪੁੱਛਦਾ ਇੱਥੇ, ਠੀਕ ਆ ਜੀ। ਸੋ ਲਵ you. ਬਾਕੀ ਬਲੌਗ ਦੱਸ ਦਿਆ ਕਰੋ ਬਾਈ ਕਿਵੇਂ ਲੱਗਦਾ। ਜਦੋਂ ਤੁਹਾਨੂੰ ਵਧੀਆ ਲੱਗਣੋਂ ਹਟ ਗਏ, ਤੁਸੀਂ ਕਿਹਾ ਵੀ ਸਾਡਾ ਮਨ ਕਰਦਾ ਬਾਈ ਆਹ ਚੀਜ਼ਾਂ ਤਾਂ ਅਸੀਂ ਬੋਰ ਹੋ ਚੁੱਕੇ ਹਾਂ, ਦੱਸ ਦਿਓ, ਫਿਰ ਆਪਾਂ ਚੁਟਕੀ ਵਾਂਗੂ ਬਦਲ ਦਿਆਂਗੇ, ਠੀਕ ਆ ਜੀ। ਲਵ you. ਬਾਕੀ ਪੇਜ ਨੂੰ ਫੋਲੋ ਕਰ ਲਓ ਜੀ। ਹੱਸਦੇ ਵਸਦੇ ਰਹੋ, ਬਾਬਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਡਰਾਈਵਰ ਮਹਿਕਮਾ ਜਿੰਦਾਬਾਦ।